ਸਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੇ, ਕਾਲਾ ਹੋਆ ਸਿਆਹੁ। ਖਨਲੇ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਬਾਈਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਛੇ ਸੌ ਇਕਵੰਜਾ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੇ, ਅਰਥਾਤ ਕਿ ਜਨਮਾਂ ਜਨਮਾਂਤਰਾਂ ਦੇ ਵਿੱਚ ਕੀਤੇ ਹੋਏ ਕਰਮਾਂ ਦੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਕਾਲਾ ਹੋਆ ਸਿਆਹ, ਅਰਥਾਤ ਕਿ ਕਾਲਾ ਸ਼ਾਹ ਹੋ ਗਿਆ ਵਿਕਾਰਾਂ ਦੀ ਮੈਲ ਦੇ ਨਾਲ ਸਾਡਾ ਇਹ ਮਨ। ਕਹਿੰਦੇ ਖਨਲੇ ਧੋਤੀ ਉਜਲੇ ਨਾ ਹੋਵਈ, ਜੇ ਸੌ ਧੋਵਣ ਪਾਹੋ। ਤੇ ਹੁਣ ਸਾਡਾ ਮਨ ਅਨੇਕਾਂ ਵਾਰ ਕਰਮੀ ਕਾਂਡੀ ਵਿਧੀਆਂ ਦੇ ਦੁਆਰਾ ਧੋਤਿਆਂ ਵੀ ਮਹਾਰਾਜ ਕਹਿੰਦੇ ਚਿੱਟਾ ਨਹੀਂ ਹੁੰਦਾ। ਜਿਵੇਂ ਪਾਤਸ਼ਾਹ ਕਹਿੰਦੇ ਖਨਲੀ ਧੋਤੀ ਉਜਲੀ ਨਾ ਹੋਵਈ, ਖਨਲੀ ਧੋਤੀ ਅਰਥਾਤ ਕੋਹਲੂ ਨੂੰ ਸਾਫ਼ ਕਰਨੇ ਵਾਲੀ ਲੀਰ, ਜਿਵੇਂ ਮਹਾਰਾਜ ਕਹਿੰਦੇ ਧੋਤਿਆਂ ਕਦੇ ਵੀ ਉਜਲੀ ਨਹੀਂ ਹੁੰਦੀ, ਚਿੱਟੀ ਨਹੀਂ ਹੁੰਦੀ। ਜੇ ਸੌ ਧੋਵਣ ਪਾਹੋ, ਜੇਕਰ ਉਹਨੂੰ ਮਹਾਰਾਜ ਕਹਿੰਦੇ ਚਾਹੇ ਸੈਂਕੜੇ ਵਾਰ ਵੀ ਧੋਣ ਪਾਵੀਏ ਤਾਂ ਵੀ ਜਿਹੜੀ ਕੋਹਲੂ ਦੀ ਲੀਰ ਹੈ ਚਿੱਟੀ ਨਹੀਂ ਹੁੰਦੀ। ਉਵੇਂ ਸਾਡਾ ਮਨ ਕਰਮਕਾਂਡੀ ਵਿਧੀਆਂ ਦੇ ਦੁਆਰਾ ਸੈਂਕੜੇ ਵਾਰ ਧੋਤਿਆਂ ਵੀ ਚਿੱਟਾ ਨਹੀਂ ਹੁੰਦਾ। ਔਰ ਮਹਾਰਾਜ ਕਹਿੰਦੇ ਚਿੱਟਾ ਕਿਵੇਂ ਹੁੰਦਾ? ਕਹਿੰਦੇ ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੋ। ਗੁਰ ਪ੍ਰਸਾਦੀ ਜੀਵਤ ਮਰੈ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜੇਕਰ ਕਿਤੇ ਸਾਡਾ ਮਨ ਜੀਵਤ ਭਾਅ ਤੋਂ ਮਰ ਜਾਵੇ, ਹਉਮੈ ਅਥਵਾ ਅਹੰਕਾਰ ਵਾਲੇ ਬੰਨਿਓ ਮਰ ਜਾਵੇ, ਤਾਂ ਮਹਾਰਾਜ ਕਹਿੰਦੇ ਉਲਟੀ ਹੋਵਾ ਮਤ ਬਦਲਾਹੋ, ਤੇ ਸਾਡੀ ਮੱਤ ਮਾਇਆ ਵਾਲੇ ਬੰਨੇ ਉਲਟ ਜਾਂਦੀ ਹੈ ਔਰ ਮੱਤ ਬੁੱਧ ਬਿਲਕੁਲ ਹੀ ਬਦਲ ਜਾਂਦੀ ਹੈ, ਗੁਰਮਤਿ ਧਾਰਨ ਕਰ ਲਈਦੀ ਹੈ। ਕਹਿੰਦੇ ਨਾਨਕ ਮੈਲ ਨਾ ਲੱਗਈ ਨਾ ਫਿਰ ਜੋਨੀ ਪਾਹੋ। ਨਾਨਕ ਮੈਲ ਨਾ ਲੱਗਈ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਫਿਰ ਸਾਡੇ ਮਨ ਨੂੰ ਕਦੇ ਵੀ ਵਿਕਾਰਾਂ ਰੂਪੀ ਐਬਾਂ ਔਗਣਾਂ ਰੂਪੀ ਮੈਲ ਲੱਗਦੀ ਨਹੀਂ, ਅਤੇ ਨਾ ਫਿਰ ਜੋਨੀ ਪਾਹ, ਅਰਥਾਤ ਕਿ ਨਾ ਫਿਰ ਦੁਬਾਰਾ ਦੁਬਾਰਾ ਸਾਡੀ ਆਤਮਾ ਨੂੰ, ਸਾਡੇ ਮਨ ਨੂੰ, ਜੀਵ ਨੂੰ ਜਿਹੜਾ ਜੋਨੀਆਂ ਦੇ ਵਿੱਚ ਹੀ ਪਾਇਆ ਜਾਂਦਾ ਹੈ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਮਹੱਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਢੀ ਇਕ ਉਤਮ ਪਦਵੀ ਇਸ ਜੁਗ ਮਾਹੇ। ਗੁਰਮੁਖੇ ਹਰਿ ਕੀਰਤ ਫਲ ਪਾਈਐ ਜਿਨ ਕਉ ਹਰਿ ਲਿਖ ਪਾਹੇ। ਚਹੁ ਜੁਗੀ ਕਲ ਕਾਲੀ ਕਾਂਢੀ, ਅਰਥਾਤ ਕਿ ਚਾਰਾਂ ਯੁੱਗਾਂ ਦੇ ਵਿੱਚੋਂ ਹੀ ਕਲਯੁਗ ਦੀ ਕਿਰਿਆ ਨੂੰ ਕਾਲੀ ਕਿਹਾ ਜਾਂਦਾ ਹੈ। ਪਰੰਤੂ ਪਾਤਸ਼ਾਹ ਕਹਿੰਦੇ ਇੱਕ ਉੱਤਮ ਪਦਵੀ ਇਸ ਯੁੱਗ ਮਾਹੇ, ਇਸ ਕਲਯੁਗ ਦੇ ਵਿੱਚ ਵੀ ਮਹਾਰਾਜ ਕਹਿੰਦੇ ਇੱਕ ਪਦਵੀ ਬਹੁਤ ਉੱਤਮ ਹੈ। ਉਹ ਕਿਹੜੀ ਹੈ? ਕਹਿੰਦੇ ਗੁਰਮੁਖੇ ਹਰਿ ਕੀਰਤ ਫਲ ਪਾਈਐ ਜਿਨ ਕੋ ਹਰਿ ਲਿਖ ਪਾਹੇ। ਗੁਰਮੁਖੇ ਹਰਿ ਕੀਰਤ ਫਲ ਪਾਈਐ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦੀ ਕੀਰਤੀ ਕਰਕੇ, ਉਸਤਤੀ ਕਰਕੇ ਨਾਮ ਅੰਮ੍ਰਿਤ ਰੂਪੀ ਫਲ ਨੂੰ ਪਾਵੀਦਾ। ਪਰ ਪਾਉਂਦੇ ਕੌਣ ਨੇ? ਕਹਿੰਦੇ ਜਿਨ ਕੋ ਹਰਿ ਲਿਖ ਪਾਹੇ, ਜਿਨ੍ਹਾਂ ਦੇ ਧੁਰ ਦਰਗਾਹੋਂ ਹਰੀ ਪਰਮੇਸ਼ਰ ਨੇ ਮਸਤਕ ਦੇ ਵਿੱਚ ਲਿਖਤ ਪਾਈ ਹੋਈ ਹੈ। ਸੋ ਮਹਾਰਾਜ ਕਹਿੰਦੇ ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰਿ ਉਚਰਹਿ ਹਰਿ ਭਗਤੀ ਮਾਹੇ ਸਮਾਹੇ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰਿ ਉਚਰਹਿ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰ ਪ੍ਰਸਾਦੀ ਅਨਦਿਨ ਭਗਤ ਹਰਿ ਉਚਰਹਿ। ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜਿਹੜੇ ਭਗਤ ਜਨ ਰਾਤ ਦਿਨ ਹਰੀ ਦੀ ਭਗਤੀ ਦਾ ਉਚਾਰਨ ਕਰਦੇ ਹਨ, ਕਹਿੰਦੇ ਹਰ ਭਗਤੀ ਮਾਹਿ ਸਮਾਹਿ, ਉਹ ਹਰੀ ਪਰਮੇਸ਼ਰ ਦੀ ਭਗਤੀ ਦੇ ਵਿੱਚ ਹੀ ਸਮਾ ਜਾਂਦੇ ਨੇ, ਭਗਤੀ ਵਿੱਚ ਹੀ ਲੀਨ ਹੋ ਜਾਂਦੇ ਹਨ, ਗਵਾਚ ਜਾਂਦੇ ਹਨ। ਸੋ ਅੱਗੋਂ ਵਾਰ ਦੀ ਬਾਈਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ ਮੁਖ ਬੋਲੀ ਹਰ ਹਰ ਭਲੀ ਬਾਣਾ। ਹਰ ਗੁਣ ਗਾਵਾਂ ਹਰ ਨਿਤ ਚਵਾ ਗੁਰਮਤੀ ਹਰ ਰੰਗ ਸਦਾ ਮਾਣਾ। ਹਰ ਹਰ ਮੇਲ ਸਾਧ ਜਨ ਸੰਗਤ, ਹਰੀ ਹਰੀ ਪਰਮੇਸ਼ਰ ਜੀ ਸਾਨੂੰ ਸਾਧ ਜਨਾਂ ਦੀ ਸੰਗਤ ਦੇ ਨਾਲ ਮੇਲਣਾ ਕਰੋ। ਮਿਲ ਕੇ ਕੀ ਕਰਨਾ? ਮਹਾਰਾਜ ਕਹਿੰਦੇ ਮੁਖ ਬੋਲੀ ਹਰ ਹਰ ਭਲੀ ਬਾਣ। ਅਸੀਂ ਆਪਣੇ ਮੁਖ ਤੋਂ ਹਰੀ ਹਰੀ ਪਰਮੇਸ਼ਰ ਜੀ ਤੁਹਾਡੀ ਭਲੀ ਬਾਣੀ, ਤੁਹਾਡੀ ਸ੍ਰੇਸ਼ਟ ਬਾਣੀ ਨੂੰ ਬੋਲਣਾ ਕਰੀਏ। ਕਹਿੰਦੇ ਹਰ ਗੁਣ ਗਾਵਾਂ ਹਰ ਨਿਤ ਚਵਾਂ ਗੁਰਮਤੀ ਹਰ ਰੰਗ ਸਦਾ ਮਾਣਾ। ਹਰ ਗੁਣ ਗਾਵਾਂ ਤੇ ਤੁਹਾਡੀ ਸਤ ਸੰਗਤ ਨੂੰ ਮਿਲ ਕੇ ਮਹਾਰਾਜ ਜੀ ਹਰੀ ਜੀ ਤੁਹਾਡੇ ਗੁਣਾਂ ਨੂੰ ਗਾਉਣਾ ਕਰਾਂ। ਹਰ ਨਿਤ ਚਵਾਂ ਤੇ ਨਿਤ ਹੀ ਹਰੀ ਪਰਮੇਸ਼ਰ ਜੀ ਤੁਹਾਡੇ ਨਾਮ ਦਾ ਉਚਾਰਨ ਕਰਨਾ ਕਰਾਂ। ਔਰ ਗੁਰਮਤੀ ਹਰ ਰੰਗ ਸਦਾ ਮਾਣ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਸਦਾ ਹੀ ਹਰੀ ਦੇ ਰੰਗ ਅਥਵਾ ਪ੍ਰੇਮ ਨੂੰ ਮਾਣਨਾ ਕਰੀਏ। ਕਹਿੰਦੇ ਹਰ ਜਪ ਜਪ ਔਖਦ ਖਾਧਿਆ ਸਭ ਰੋਗ ਗਵਾਤੇ ਦੁੱਖਾ ਘਾਣਾ।
ਹਰ ਜਪ ਜਪ ਔਖਦ ਖਾਧਿਆ, ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪ ਜਪ ਕੇ ਨਾਮ ਰੂਪੀ ਔਖਦੀ ਅਥਵਾ ਦਵਾਈ ਨੂੰ ਖਾਣਾ ਕੀਤਾ ਹੈ। ਔਰ ਇਸ ਤਰੀਕੇ ਦੇ ਨਾਲ ਸਭ ਰੋਗ ਗਵਾਤੇ ਦੁੱਖਾ ਘਾਣ, ਸਾਰੇ ਰੋਗ ਹੀ ਗਵਾ ਦਿੱਤੇ ਔਰ ਦੁੱਖਾਂ ਦੀ ਘਾਣੀ ਪੀੜ ਦਿੱਤੇ। ਕਹਿੰਦੇ ਜਿਨਾ ਸਾਸ ਗਿਰਾਸ ਨਾ ਵਿਸਰੈ ਸੇ ਹਰ ਜਨ ਪੂਰੇ ਸਹੀ ਜਾਣਾ। ਜਿਨਾ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਵਾਸ ਗਿਰਾਸ ਹਰੀ ਪਰਮੇਸ਼ਰ ਵਿਸਰਦਾ ਨਹੀਂ, ਸੇ ਹਰ ਜਨ ਪੂਰੇ ਸਹੀ ਜਾਣ, ਤੇ ਉਹਨਾਂ ਹਰੀ ਜਨਾਂ ਨੂੰ, ਹਰੀ ਦੇ ਦਾਸਾਂ ਨੂੰ ਪੂਰੇ ਅਤੇ ਸਹੀ ਭਾਵ ਕੇ ਉੱਤਮ ਕਰਕੇ ਜਾਣੋ। ਕਹਿੰਦੇ ਜੋ ਗੁਰਮੁਖੇ ਹਰ ਆਰਾਧ ਦੇ, ਤਿਨ ਚੂਕੀ ਜਮ ਕੀ ਜਗਤ ਕਾਣਾ। ਜੋ ਗੁਰਮੁਖੇ ਹਰ ਆਰਾਧ ਦੇ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਨੂੰ ਆਰਾਧਨਾ ਕਰਦੇ ਹਨ, ਚੇਤੇ ਕਰਨਾ ਕਰਦੇ ਹਨ, ਤਿਨ ਚੂਕੀ ਜਮ ਕੀ ਜਗਤ ਕਾਣ, ਉਹਨਾਂ ਦੇ ਮਨ ਤੋਂ ਮਹਾਰਾਜ ਕਹਿੰਦੇ ਜਮਾਂ ਦੀ ਕਾਨ ਕਨੌਜ ਵੀ ਚੁੱਕੀ ਗਈ ਔਰ ਜਗਤ ਦੀ ਕਾਨ ਕਨੌਜ ਅਥਵਾ ਮੁਥਾਜੀ ਅਧੀਨਗੀ ਜਾਂ ਮਛੰਦਗੀ ਵੀ ਚੁੱਕੀ ਗਈ। ਸੋ ਅੱਗੋਂ ਤੇਈਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਰੇ ਜਨ ਉਥਾਰਾ ਦੱਬਿਓ ਸੁੱਤਿਆਂ ਗਈ ਵਿਹਾਏ, ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾ ਉਪਜਿਓ ਚਾਉ। ਰੇ ਜਨ ਉਥਾਰਾ ਦੱਬਿਓ, ਉਥਾਰਾ ਕਹਿੰਦੇ ਨੇ ਦੱਬੇ ਨੂੰ ਜਿਹੜਾ ਸੁੱਤੇ ਪਿਆ ਨੀਂਦ ਦੇ ਵਿੱਚ ਦੱਬਾ ਪੈਂਦਾ ਹੈ। ਰੇ ਜਨ ਉਥਾਰਾ ਦੱਬਿਓ, ਅਰਥਾਤ ਕਿ ਐ ਮਨੁੱਖ, ਤੂੰ ਮਹਾਰਾਜ ਕਹਿੰਦੇ ਮੋਹ ਰੂਪੀ ਦੱਬੇ ਦਾ ਦੱਬਿਆ ਪਿਆ ਹੈ, ਸੁੱਤਿਆਂ ਗਈ ਵਿਹਾਏ, ਤੇ ਇਸ ਤਰੀਕੇ ਦੇ ਨਾਲ ਤੇਰੀ ਸਾਰੀ ਜੀਵਨ ਰੂਪੀ ਰਾਤ ਅਗਿਆਨਤਾ ਦੀ ਨੀਂਦ ਸੁੱਤਿਆਂ ਹੀ ਗੁਜ਼ਰ ਰਹੀ ਹੈ, ਵਿਹਾਈ ਦੀ ਹੈ। ਕਹਿੰਦੇ ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾ ਉਪਜਿਓ ਚਾਓ। ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਰਾਤ ਨੂੰ ਸੁੱਤਿਆਂ ਪਿਆਂ ਵੀ ਜੇਕਰ ਕਿਸੇ ਨੂੰ ਕੋਈ ਦੱਬਾ ਪੈ ਜਾਵੇ ਤੇ ਓਨਾ ਚਿਰ ਦੱਬਾ ਖੁੱਲਦਾ ਨਹੀਂ, ਦੱਬਾ ਟੁੱਟਦਾ ਨਹੀਂ, ਜਿੰਨਾ ਚਿਰ ਉਸ ਦੀ ਰਸਨਾ ਤੋਂ ਕੋਈ ਗੁਰ ਪਰਮੇਸ਼ਰ ਜੀ ਦੇ ਪ੍ਰੇਮ ਵਾਲਾ ਬਚਨ ਨਾ ਨਿਕਲੇ। ਮਹਾਰਾਜ ਕਹਿੰਦੇ ਜਿਹੜਾ ਮੋਹ ਰੂਪੀ ਦੱਬਾ ਪਿਆ ਤੇਰੀ ਜੀਵਨ ਰੂਪੀ ਰਾਤ ਦੇ ਦੌਰਾਨ ਬੇਸੁਰਤੀ ਦੀ ਨੀਂਦ ਦੇ ਸੁੱਤਿਆਂ, ਮਹਾਰਾਜ ਕਹਿੰਦੇ ਉਹ ਵੀ ਸਤਿਗੁਰੂ ਪਾਤਸ਼ਾਹ ਜੀਆਂ ਦਾ ਸ਼ਬਦ ਸੁਣ ਕੇ ਮਹਾਰਾਜ ਕਹਿੰਦੇ ਟੁੱਟਿਆ ਨਾ, ਤੂੰ ਜਾਗਿਓ ਨਾ। ਕਹਿੰਦੇ ਅੰਤਰ ਨਾ ਉਪਜਿਓ ਚਾਓ, ਤੇ ਤੇਰੇ ਅੰਦਰ ਐ ਜੀਵ ਕੋਈ ਚਾਅ ਉਤਪੰਨ ਨਾ ਹੋਇਆ, ਕੋਈ ਖੇੜਾ ਕੋਈ ਵਿਗਾਸ ਉਤਪੰਨ ਨਾ ਹੋਇਆ। ਕਹਿੰਦੇ ਸਰੀਰ ਜਲਾਉ ਗੁਣ ਬਾਹਰਾ ਜੋ ਗੁਰ ਕਾਰ ਨਾ ਕਮਾਏ।
ਤੇ ਮਹਾਰਾਜ ਕਹਿੰਦੇ ਉਹ ਸਰੀਰ ਸੜ ਜਾਂਦਾ ਹੈ ਜਿਹੜਾ ਗੁਣਾਂ ਤੋਂ ਬਾਹਰਾ ਅਰਥਾਤ ਵਿਰਵਾ ਜਾਂ ਵਾਂਝਾ ਹੋਵੇ। ਜੋ ਗੁਰ ਕਾਰ ਨਾ ਕਮਾਏ, ਜਿਹੜਾ ਗੁਰੂ ਮਹਾਰਾਜ ਜੀਆਂ ਦੀ ਭਗਤੀ ਰੂਪੀ ਕਾਰ ਨੂੰ ਕਮਾਉਣਾ ਨਹੀਂ ਕਰਦਾ, ਭਾਈ ਉਹ ਸਰੀਰ ਸੜ ਜਾਂਦਾ ਹੈ। ਕਹਿੰਦੇ ਜਗਤ ਜਲੰਦਾ ਡਿਠ ਮੈਂ ਹਉਮੈ ਦੂਜਾ ਪਾਏ। ਜਗਤ ਜਲੰਦਾ ਡਿਠ ਮੈਂ, ਸਾਰਾ ਜਗਤ ਹੀ ਜਲਦਾ ਹੋਇਆ ਸੜਦਾ ਹੋਇਆ ਡਿੱਠਾ ਹੈ ਮੈਂ, ਵੇਖਿਆ ਹੈ ਮੈਂ। ਕਿਵੇਂ ਹਉਮੈ ਦੂਜਾ ਪਾਏ, ਹਉਮੈ ਅਥਵਾ ਅਹੰਕਾਰ ਦੇ ਵਿੱਚ ਤੇ ਦੂਜ ਭਾਵ ਦੇ ਵਿੱਚ, ਦੂਜ ਪ੍ਰੇਮ ਦੇ ਵਿੱਚ, ਮਾਇਆ ਦੇ ਪ੍ਰੇਮ ਦੇ ਵਿੱਚ। ਕਹਿੰਦੇ ਨਾਨਕ ਗੁਰ ਸਰਣਾਈ ਉਬਰੇ ਸੱਚ ਮਨ ਸ਼ਬਦ ਧਿਆਏ। ਨਾਨਕ ਗੁਰ ਸਰਣਾਈ ਉਬਰੇ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਪੈ ਗਏ, ਚਰਨਾਂ 'ਚ ਡਿੱਗ ਪਏ, ਉਬਰੇ ਅਰਥਾਤ ਬਚ ਗਏ, ਤਰ ਗਏ। ਸੱਚ ਮਨ ਸ਼ਬਦ ਧਿਆਏ, ਕਿਵੇਂ ਸੱਚੇ ਪਰਮੇਸ਼ਰ ਜੀ ਦੇ ਸ਼ਬਦ ਨੂੰ ਮਨ ਦੇ ਵਿੱਚ ਧਿਆ ਕੇ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰਾ, ਪਿਰ ਕੈ ਭਾਣੈ ਸਦਾ ਚੱਲੈ ਤਾ ਬਨਿਆ ਸੀਗਾਰਾ। ਸ਼ਬਦ ਰਤੇ ਹਉਮੈ ਗਈ, ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਰੰਗੇ ਗਏ, ਉਹਨਾਂ ਦੇ ਅੰਦਰ ਦੀ ਹਉਮੈ ਅਥਵਾ ਅਹੰਕਾਰ ਜਾਂਦਾ ਰਿਹਾ, ਘਮੰਡ ਗਰੂਰ ਜਾਂਦਾ ਰਿਹਾ। ਔਰ ਸੋਭਾਵੰਤੀ ਨਾਰ, ਅਸਲ ਦੇ ਵਿੱਚ ਉਹੀ ਪਤੀ ਪਰਮੇਸ਼ਰ ਵਾਹਿਗੁਰੂ ਦੀਆਂ ਸੋਭਾ ਵਾਲੀਆਂ ਇਸਤਰੀਆਂ ਹਨ, ਨਾਰਾਂ ਹਨ, ਪਤਨੀਆਂ ਹਨ। ਕਹਿੰਦੇ ਪਿਰ ਕਾ ਭਾਣੈ ਸਦਾ ਚੱਲੈ ਤਾਂ ਬਣਿਆ ਸਿੰਗਾਰਾ। ਜਿਹੜੀ ਜੀਵ ਰੂਪੀ ਇਸਤਰੀ ਸਦਾ ਹੀ ਪਤੀ ਪਰਮੇਸ਼ਰ ਵਾਹਿਗੁਰੂ ਦੇ ਭਾਣੇ ਦੇ ਵਿੱਚ ਚੱਲਣਾ ਕਰਦੀ ਹੈ, ਉਹਦੀ ਰਜ਼ਾ 'ਚ ਜੀਵਨ ਬਤੀਤ ਕਰਦੀ ਹੈ, ਮਹਾਰਾਜ ਕਹਿੰਦੇ ਤਾਂ ਬਣਿਆ ਸ਼ਿੰਗਾਰ, ਤਾਂ ਹੀ ਮਹਾਰਾਜ ਕਹਿੰਦੇ ਉਹਦਾ ਸੱਚਾ ਸ਼ਿੰਗਾਰ ਬਣਦਾ ਹੈ। ਕਹਿੰਦੇ ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ। ਸੇਜ ਸੁਹਾਵੀ ਸਦਾ ਪਿਰ ਰਾਵੈ, ਤੇ ਉਸ ਜੀਵ ਰੂਪੀ ਇਸਤਰੀ ਦੀ ਹਿਰਦੇ ਰੂਪੀ ਸੇਜ ਸੁਹਾਵੀ ਹੋ ਨਿਬੜਦੀ ਹੈ, ਸੋਹਣੀ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਸਦਾ ਪਿਰ ਰਾਵੈ, ਉਹ ਸਦਾ ਹੀ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਭੋਗਦੀ ਹੈ, ਮਾਣਦੀ ਹੈ। ਔਰ ਹਰ ਵਰ ਪਾਇਆ ਨਾਰ, ਉਸ ਨਾਰ ਨੇ, ਜੀਵ ਰੂਪੀ ਇਸਤਰੀ ਨੇ ਹਰੀ ਨੂੰ ਵਰ ਦੇ ਰੂਪ 'ਚ ਪਾਇਆ, ਹਰੀ ਨੂੰ ਪਤੀ ਦੇ ਰੂਪ 'ਚ ਪਾਇਆ ਹੈ। ਕਹਿੰਦੇ ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਸਦਾ ਸੁਹਾਗਣ ਨਾਰਾ।
ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਨਾ ਤੇ ਉਹ ਹਰੀ ਪਰਮੇਸ਼ਰ ਪਤੀ ਪਰਮੇਸ਼ਰ ਵਾਹਿਗੁਰੂ ਮਰਦਾ ਹੀ ਹੈ ਤੇ ਨਾ ਫਿਰ ਜੀਵ ਰੂਪੀ ਇਸਤਰੀ ਨੂੰ ਕਦੀ ਦੁੱਖ ਹੀ ਲੱਗਦਾ ਉਹਦੇ ਵਿਛੋੜੇ ਦਾ। ਕਹਿੰਦੇ ਸਦਾ ਸੁਹਾਗਣ ਨਾਰ, ਤੇ ਗੁਰਮੁਖ ਰੂਪੀ ਜੀਵ ਰੂਪੀ ਇਸਤਰੀ ਮਾਰੇ ਕਹਿੰਦੇ ਸਦਾ ਸੁਹਾਗਣ ਨਾਰ ਹੋ ਨਿਬੜਦੀ ਹੈ। ਕਹਿੰਦੇ ਨਾਨਕ ਹਰ ਪ੍ਰਭ ਮੇਲ ਲਈ ਗੁਰ ਕੈ ਹੇਤ ਪਿਆਰਾ। ਨਾਨਕ ਹਰ ਪ੍ਰਭ ਮੇਲ ਲਈ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪ੍ਰਭੂ ਨੇ, ਹਰੀ ਪਰਮੇਸ਼ਰ ਜੀ ਨੇ ਆਪ ਹੀ ਮੇਲ ਲਈ ਤੁਰ ਉੱਠ ਕੇ ਗੁਰ ਕੈ ਹੇਤ ਪਿਆਰ, ਗੁਰੂ ਮਹਾਰਾਜ ਜੀਆਂ ਦੇ ਹੇਤ ਔਰ ਪਿਆਰ ਦੇ ਸਦਕਾ ਜੀਵ ਰੂਪੀ ਇਸਤਰੀ ਆਪਣੇ ਚਰਨਾਂ ਦੇ ਨਾਲ ਮੇਲ ਲਈ। ਸੋ ਅੱਗੋਂ ਤੇਈਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਿਨਾ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ, ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਜਿਨਾ ਗੁਰ ਗੋਪਿਆ ਆਪਣਾ, ਜਿਨ੍ਹਾਂ ਵੀ ਅਭਾਗੇ ਜੀਵਾਂ ਨੇ ਆਪਣੇ ਗੁਰੂ ਨੂੰ ਗੁਪਤ ਰੱਖਿਆ, ਸਾਰੀ ਉਮਰ ਪ੍ਰਗਟ ਨਹੀਂ ਕੀਤਾ, ਜਿਨ੍ਹਾਂ ਡੰਕੇ ਦੀ ਚੋਟ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਆਪਣਾ ਗੁਰੂ ਐਲਾਨਿਆ ਨਹੀਂ, ਤੇ ਨਰ ਬੁਰਿਆਰੀ ਮਹਾਰਾਜ ਕਹਿੰਦੇ ਉਹ ਬੁਰੇ ਨਰ ਹਨ। ਕਹਿੰਦੇ ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਹਰੀ ਦਾ ਵਾਸਤਾ ਜੇ ਮਾਰੇ ਕਹਿੰਦੇ ਉਹਨਾਂ ਦਾ ਦਰਸ਼ਨ ਨਾ ਕਰਿਓ, ਜਾਂ ਫਿਰ ਹਰੀ ਪਰਮੇਸ਼ਰ ਜੀਓ ਸਾਨੂੰ ਕਦੇ ਵੀ ਉਹਨਾਂ ਦੇ ਮੱਥੇ ਨਾ ਲਾਇਓ, ਉਹਨਾਂ ਦਾ ਦਰਸ਼ਨ ਨਾ ਕਰਵਾਇਓ, ਕਿਉਂਕਿ ਪਾਤਸ਼ਾਹ ਕਹਿੰਦੇ ਪਾਪਿਸ਼ਟ ਹਤਿਆਰੀ, ਉਹ ਤੇ ਪਾਪੀ ਨੇ, ਹਤਿਆਰੇ ਨੇ, ਕਾਤਲ ਨੇ ਉਹ ਲੋਕ ਜਿਹੜੇ ਆਪਣੇ ਗੁਰੂ ਨੂੰ ਗੁਪਤ ਰੱਖਦੇ ਹਨ। ਕਹਿੰਦੇ ਉਹ ਹੈ ਘਰ ਘਰ ਫਿਰ ਹੈ ਕਸੁੱਧ ਮਾਨਾ ਜਿਉ ਧਰਕਟ ਨਾਰੀ। ਤੇ ਮਹਾਰਾਜ ਕਹਿੰਦੇ ਉਹ ਦੇਹ ਧਾਰੀਆਂ ਦੰਭੀਆਂ ਪਖੰਡੀਆਂ ਦੇ ਘਰ ਘਰ ਡੇਰਿਆਂ ਦੇ ਉੱਤੇ ਐਵੇਂ ਫਿਰਦੇ ਨੇ ਆਪਣੇ ਕਸੁੱਧ ਮਨ ਨੂੰ ਲੈ ਕੇ, ਗੰਦੇ ਮਨ ਨੂੰ ਲੈ ਕੇ, ਜਿਵੇਂ ਕੋਈ ਧਰਕਟ ਨਾਰੀ ਹੋਵੇ, ਕੋਈ ਵਿਭਚਾਰਨ ਇਸਤਰੀ ਹੋਵੇ, ਕੋਈ ਦੁਰਾਚਾਰਨੀ ਹੋਵੇ, ਕੋਈ ਬਦਕਾਰ ਤੀਵੀਂ ਹੋਵੇ। ਕਹਿੰਦੇ ਵੱਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ। ਬਹੁਤ ਵੱਡਿਆਂ ਭਾਗਾਂ ਦੇ ਸਦਕਾ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਨਸੀਬ ਹੁੰਦੀ ਹੈ, ਔਰ ਇਸ ਤਰੀਕੇ ਦੇ ਨਾਲ ਗੁਰਮੁਖ ਗੁਰੂ ਪਿਆਰੇ ਆਪੇ ਨੂੰ ਸੰਵਾਰਨਾ ਕਰਦੇ ਹਨ। ਕਹਿੰਦੇ ਹਰ ਮੇਲੋ ਸਤਿਗੁਰ ਦਇਆ ਕਰ ਗੁਰ ਕੋ ਬਲਿਹਾਰੀ। ਹਰ ਮੇਲੋ ਸਤਿਗੁਰ ਦਇਆ ਕਰ, ਹਰੀ ਪਰਮੇਸ਼ਰ ਜੀ ਸਾਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮੇਲਣਾ ਕਰੋ ਦਇਆ ਕਰਕੇ, ਤਰਸ ਕਰਕੇ, ਜਾਂ ਫਿਰ ਸਤਿਗੁਰੂ ਪਾਤਸ਼ਾਹ ਸਾਨੂੰ ਹਰੀ ਜੀ ਦੇ ਨਾਲ ਮੇਲਣਾ ਕਰੋ ਦਇਆ ਕਰਕੇ, ਗੁਰ ਕੋ ਬਲਿਹਾਰੀ, ਔਰ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਬਲਿਹਾਰ ਜਾਈਏ, ਸਦਕੇ ਕੁਰਬਾਨ ਜਾਈਏ, ਵਾਰਨੇ ਜਾਈਏ। ਮਹਾਰਾਜ ਕਹਿੰਦੇ ਵੱਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ।
ਹਰ ਮੇਲਹੁ ਸਤਿਗੁਰ ਦਇਆ ਕਰ ਗੁਰ ਕੋ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।